ਜੀ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਚੱਲੇ ਆਂ ਬਈ ਘੋੜੀ ਕੋਲੇ। ਆਪਣੀ ਘੋੜੀ ਹੈਗੀ ਸੀ ਲਵਾਉਣੀ ਤੇ ਉੱਥੇ ਪਰਸੋਂ ਛੱਡਿਆਂ ਦੀ ਸੀ ਤੇ ਹੁਣ ਚੱਲੇ ਆਂ ਡੈਡੀ ਤੇ ਚਾਚਾ ਤੇ ਆਪਾਂ ਚੱਲਦੇ ਆਂ ਹੁਣ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ ਹੁਣ।
ਹੈਲੋ। ਚਾਚਾ, ਮਾੜਾ ਖਾਲ ਟੁੱਟੀ ਭੇਜ ਦੇਗਾ।
ਬਈ ਖੜੀਆਂ ਘੋੜੀਆਂ ਬਾਈਆਂ ਦੀਆਂ, ਆਹ ਖੜੀ ਆਪਣੀ ਘੋੜੀ ਤੇ ਘੋੜੇ ਉਧਰ ਘੋੜੇ ਆ। ਘੋੜੀ ਘਰੇ ਲਿਆਂਦੀ ਆ ਤੇ ਨਵਾ ਨੂੰ ਦਿੱਤੀ ਆ। ਹਾਂ ਸਤੋਂ ਕਰਾਈ ਆ ਗੱਭਣ ਤੇ ਹੁਣ ਨਵਾਈ ਆ ਜੀ। ਆ ਜਾਲ ਬਣਾਤਾ ਤੇ ਹੁਣ ਲੈ ਕੇ ਆਉਣਗਾ ਖੁਰਲੀਆਂ ਚੱਲੇ ਹੁਣ ਤੇ ਚੱਲਦੇ ਹੁਣ। ਆਇਆ ਬਣਾਈ ਜਾਂਦਾ ਖੁਰਲੀ। ਹੁਣ ਆਪਾਂ ਆ ਗਏ ਜੀ ਤੇ ਇੱਕ ਆਹ ਕੱਟੀ ਪਈ, ਇੱਕ ਆਹ ਆਹ ਜਿਹੜੀ ਉੱਤੇ ਚਾਰ ਫੁੱਟ ਬਣਾਉਣੀ ਆ ਇਹ ਉਹ ਆ, ਤੇ ਜਿਹੜੀ ਆ ਉੱਤੇ ਲਾਉਣੀ ਆ ਤੇ ਆਹ ਉਹ ਆ ਉੱਤੇ ਲਾਵਾਂਗੇ ਅੰਦਰ। ਤੇ ਆਹ ਕੱਟੀ ਜਾਂਦਾ ਤਾਇਆ। ਹੋ ਗਿਆ ਹਨੇਰਾ ਤੇ ਤਾਏ ਦੀ ਕਰਤੀ ਦੁਕਾਨ ਬੰਦ ਤੇ ਤਾਰ ਚੱਲਦੇ ਆ। ਤੇ ਆਪਣੀ ਬਈ ਰ- ਇੱਕ ਖੁਰਲੀ ਦਾ ਬਣ ਗਈ ਆ, ਉਹ ਜਾਂਦੀ ਆ ਰੇੜੇ ਇਹਦੇ ਤੇ ਜਿਹੜੀ ਚਾਰਜ ਵਾਲੀ ਭੁੰਡੀ ਹੁੰਦੀ ਆ ਉਹ ਉੱਤੇ ਆ। ਤੇ ਹੁਣ ਆਪਾਂ ਚੱਲਦੇ ਆ ਘਰੇ ਚੱਲਦੇ ਆ ਤੇ ਖੁਰਲੀ ਵਿਖਾਵਾਂਗੇ ਤੁਹਾਨੂੰ ਘਰੇ ਆ ਕੇ।